ਪਟਿਆਲਾ ਜ਼ਿਲ੍ਹੇ ਦੇ ਰਾਜਪੁਰਾ ਵਿਖੇ ਹੋਏ ਵਿਕਸਿਤ ਭਾਰਤ ਸੰਕਲਪ ਯਾਤਰਾ ਸਮਾਗਮ ਵਿੱਚ ਪੰਜਾਬ ਬੀਜੇਪੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਸ਼ਾਮਲ ਹੋਏ। ਇਸ ਦੌਰਾਨ ਉਨ੍ਹਾਂ ਕਿਹਾ ਕਿ ਜਿਨ੍ਹਾਂ ਨੂੰ ਹਾਲੇ ਤੱਕ ਲੋਕ ਭਲਾਈ ਸਕੀਮਾਂ ਦਾ ਲਾਭ ਨਹੀਂ ਮਿਲਿਆ, ਉਨ੍ਹਾਂ ਤੱਕ ਲਾਭ ਪਹੁੰਚਾਉਣ ਦੇ ਮੰਤਵ ਨਾਲ ਇਸ ਜਾਗਰੂਕਤਾ ਯਾਤਰਾ ਨੂੰ ਚਲਾਇਆ ਜਾ ਰਿਹਾ ਹੈ। ਜਾਖੜ ਨੇ ਕਿਹਾ ਕਿ ਦੇਸ਼ ਵਿੱਚ ਅਜਿਹਾ ਕੋਈ ਵਿਅਕਤੀ ਨਹੀਂ ਰਹੇਗਾ ਜਿਹੜਾ ਲੋੜਵੰਦ ਹੋਵੇ ਅਤੇ ਉਸ ਨੂੰ ਦੇਸ਼ ਦੀ ਸਰਕਾਰ ਦਾ ਸਾਥ ਨਾ ਮਿਲੇ।
ਅੱਜ ਇਸ ਯਾਤਰਾ ਦਾ ਨਾਮ ਹੈ ਵਿਕਸਿਤ ਭਾਰਤ ਸੰਕਲਪ ਯਾਤਰਾ। ਹਿੰਦੁਸਤਾਨ ਨੂੰ ਵਿਕਸਿਤ ਬਣਾਉਣਾ ਹੈ, ਡਿਵੈਲਪ ਕੰਟਰੀ ਬਣਾਉਣਾ ਹੈ। ਤੁਸੀਂ ਵੀ ਜਗ੍ਹਾ ਜਗ੍ਹਾ ਸੁਣਿਆ ਹੋਣਾ ਵੀ ਮੋਦੀ ਜੀ ਦਾ ਸੁਪਨਾ ਹੈ ਵੀ ਹਿੰਦੁਸਤਾਨ ਨੂੰ ਤਿੰਨ ਟ੍ਰਿਲੀਅਨ ਇਕਨੋਮੀ ਤੋਂ ਵਧਾ ਕੇ ਪੰਜ ਟ੍ਰਿਲੀਅਨ ਇਕਨੋਮੀ ਤੱਕ ਲੈ ਕੇ ਜਾਣਾ ਹੈ। ਆ ਜਿਹੜੀ ਪੰਜ ਟ੍ਰਿਲੀਅਨ ਇਕਨੋਮੀ ਬਣਾਉਣ ਦੀ ਗੱਲ ਕਰਦੇ ਸਾਹਿਬ, ਆ ਇੱਕ ਵਿਕਸਿਤ ਭਾਰਤ ਦਾ ਮਾਇਨਾ ਹੈ ਕਿ ਸਾਡੇ ਕੋਲ ਕੋਈ ਸਮਾਨ ਹੋਊਗਾ ਸਰਕਾਰ ਦੇ ਕੋਲ, ਤਾਂ ਜਾ ਕੇ ਇਹ ਇੰਨੇ ਕਰੋੜ, ਜਿਹੜੇ ਪਚਵੰਜਾ ਕਰੋੜ ਲੋਕਾਂ ਨੂੰ ਪੰਜ ਲੱਖ ਰੁਪਏ ਦਾ ਫ੍ਰੀ ਇਲਾਜ ਹੋਇਆ ਹੈ, ਉਹ।